ਸਾਡੇ ਨਿਆਣੇ ਹੀਟਰ ਗੀਜ਼ਰ ਲਾ ਕੇ ਤਦ ਨਹਾ ਰਹੇ ਆ, ਸੌਂ ਰਹੇ ਆ, ਕਿਉਂਕਿ ਗੁਰੂ ਦੇ ਪੁੱਤ ਠੰਡੇ ਬੁਰਜ ਦੇ ਵਿੱਚ ਠਰਦੇ ਰਹੇ ਆ ਪੂਰੀਆਂ ਪੂਰੀਆਂ ਰਾਤਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਦੁਨੀਆ ਤੇ ਕੋਈ ਨਹੀਂ, ਕੋਈ ਨਹੀਂ। ਉਹਦੇ ਵਰਗਾ ਪੀਰ ਕੋਈ ਨਹੀਂ, ਉਹਦੇ ਵਰਗਾ ਗੁਰੂ ਕੋਈ ਨਹੀਂ, ਉਹਦੇ ਵਰਗਾ ਜਰਨੈਲ ਕੋਈ ਨਹੀਂ, ਉਹਦੇ ਵਰਗਾ ਆਗੂ ਕੋਈ ਨਹੀਂ। ਐਵੇਂ ਦੁਨੀਆ ਫੱਕਰ ਫੱਕਰ ਕਰੀ ਜਾਂਦੀ ਆ। ਫੱਕਰ ਵੇਖਣਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਲੱਭ ਕੇ ਵਿਖਾਓ ਕੋਈ। ਇੱਕੋ ਹੀ ਫੱਕਰ ਮਾਂ ਨੇ ਜੰਮਿਆ ਇਸ ਧਰਤੀ ਦੇ ਉੱਤੇ, ਗੁਰੂ ਗੋਬਿੰਦ ਸਿੰਘ, ਜਿਹੜਾ ਆਪਣੇ ਪੁੱਤ ਦੇ ਕੇ ਦੂਜਿਆਂ ਦੇ ਪੁੱਤ ਬਚਾ ਲੈਂਦਾ, ਆਪਣਾ ਬਾਪੂ ਦੇ ਕੇ ਤੇ ਲੋਕਾਂ ਦੇ ਬਾਪੂ ਬਚਾ ਲੈਂਦਾ। ਗੁਰੂ ਗੋਬਿੰਦ ਸਿੰਘ ਵਰਗਾ ਫੱਕਰ ਫਕੀਰ ਵੀ ਦੁਨੀਆ ਤੇ ਕੋਈ ਨਹੀਂ, ਕੋਈ ਨਹੀਂ। ਇੱਥੇ ਗੱਲਾਂ ਦੇ ਕੜਾਹ ਕਰਨ ਵਾਲੇ ਤੁਹਾਨੂੰ ਬਥੇਰੇ ਮਿਲ ਜਾਣਗੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਰੀਸਾਂ ਕੌਣ ਕਰ ਸਕਦਾ? ਬਸ ਇੱਕ ਗੱਲ ਕਹਿ ਕੇ ਮੈਂ ਅੱਗੇ ਤੁਰਨ ਲੱਗਾ, ਢਾਡੀ ਸਿੰਘ ਕਵਿਤਾ ਲਾਉਣ ਲੱਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਤੁਰੇ ਜਾਂਦੇ ਸੀ ਦਰਿਆ ਦੇ ਕੰਢੇ ਕੰਢੇ ਤੇ। ਮਹਾਰਾਜ ਨੇ ਹੱਥ 'ਚ ਇੱਕ ਪੱਥਰ ਫੜਿਆ, ਉਸ ਪੱਥਰ ਨੂੰ ਵਗਾ ਕੇ ਪਾਣੀ ਦੇ ਵਿੱਚ ਸੁੱਟ ਦਿੱਤਾ। ਉਹ ਪੱਥਰ ਡੁੱਬ ਗਿਆ ਪਾਣੀ 'ਚ, ਡੁੱਬ ਹੀ ਜਾਣਾ ਸੀ। ਹੁਣ ਮਹਾਰਾਜ ਕਿਸੇ ਸਿੱਖ ਨੂੰ ਪੁੱਛਦੇ, ਸਿੱਖਾ, ਅਸੀਂ ਪੱਥਰ ਪਾਣੀ 'ਚ ਸੁੱਟਿਆ ਵਾ, ਇਹ ਪੱਥਰ ਡੁੱਬਾ ਕਿਉਂ, ਤਰਿਆ ਕਿਉਂ ਨਹੀਂ? ਸਵਾਲ ਹੈ ਮਹਾਰਾਜ ਦਾ। ਹੁਣ ਕੋਈ ਕਹਿੰਦਾ ਜੀ ਪੱਥਰ ਭਾਰਾ, ਕੋਈ ਕਹਿੰਦਾ ਜੀ ਪਾਣੀ ਭਾਰਾ। ਮਗਰ ਮਗਰ ਭਾਈ ਨੰਦ ਲਾਲ ਆਉਂਦਾ ਸੀ, ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ ਮੈਂ ਦੱਸਾਂ? ਮਹਾਰਾਜ ਕਹਿੰਦੇ ਤੂੰ ਦੱਸ। ਕਹਿੰਦਾ ਮੈਨੂੰ ਨਹੀਂ ਪਤਾ ਪੱਥਰ ਭਾਰਾ, ਮੈਨੂੰ ਨਹੀਂ ਪਤਾ ਪਾਣੀ ਭਾਰਾ, ਮੈਨੂੰ ਇਸ ਗੱਲ ਦਾ ਪਤਾ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਹੱਥੋਂ ਛੁੱਟ ਗਿਆ ਉਹ ਅੱਜ ਵੀ ਡੁੱਬੇਗਾ, ਉਹ ਕੱਲ ਵੀ ਡੁੱਬੇਗਾ, ਉਹ ਤਰ ਕਿਤੇ ਨਹੀਂ ਸਕਦਾ। ਗੱਡੀ ਕੋਠੀ ਛੋਟੀ ਹੋਵੇ ਗੁਜ਼ਾਰਾ ਕਰ ਲਿਓ, ਪਰ ਜੇ ਗੁਰੂ ਦੱਸਣਾ ਹੋਵੇ ਤਾਂ ਛਾਤੀ ਤੇ ਦੋਵੇਂ ਹੱਥ ਰੱਖ ਕੇ ਆਖਿਓ ਮੇਰਾ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਹਦੇ ਵਰਗਾ ਕੋਈ ਨਹੀਂ। ਬਹੁਤ ਔਖਾ ਹੈ ਆਪਣੇ ਨੌਜਵਾਨ ਪੁੱਤ ਸਾਡੇ ਲਈ ਵਾਰ ਦੇਣੇ।